ਪੰਜਾਬ ਦੇ ਪ੍ਰਸਿੱਧ ਸੂਫੀ ਗਾਇਕ ਅਤੇ ਭਾਜਪਾ ਦੇ ਸਾਬਕਾ ਸਾਂਸਦ ਹੰਸਰਾਜ ਹੰਸ ਨੂੰ ਉਸ ਸਮੇਂ ਭਾਰੀ ਸਦਮਾ ਲੱਗਿਆ, ਜਦੋਂ ਉਹਨਾਂ ਦੀ ਧਰਮ ਪਤਨੀ Resham Kaur ਦਾ ਦੇਹਾਂਤ ਹੋ ਗਿਆ। ਉਹ ਲੰਮੇ ਸਮੇਂ ਤੋਂ ਦਿਲ ਦੀ ਬਿਮਾਰੀ ਤੋਂ ਪੀੜਤ ਸਨ, ਜਿਸ ਦੇ ਚੱਲਦਿਆਂ ਉਹਨਾਂ ਨੇ ਅੱਜ ਦੁਪਹਿਰ ਸਮੇਂ ਜਲੰਧਰ ਦੇ ਟੈਗੋਰ ਹਸਪਤਾਲ ਦੇ ਵਿੱਚ ਆਖਰੀ ਸਾਹ ਲਏ। ਭਾਜਪਾ ਦੇ ਸਾਬਕਾ ਸਾਂਸਦ ਅਤੇ ਪੰਜਾਬ ਦੇ ਮਸ਼ਹੂਰ ਸੂਫੀ ਗਾਇਕ ਹੰਸਰਾਜ ਹੰਸ ਦੀ ਪਤਨੀ Resham Kaur ਦਾ ਦੇਹਾਂਤ ਹੋ ਗਿਆ। ਉਹ ਦਿਲ ਦੀ ਬਿਮਾਰੀ ਦੇ ਚੱਲਦਿਆਂ ਜਲੰਧਰ ਦੇ ਟੈਗੋਰ ਹਸਪਤਾਲ ਦੇ ਵਿੱਚ ਦਾਖਲ ਸਨ, ਜਿੱਥੇ ਉਹਨਾਂ ਨੇ ਅੱਜ ਦੁਪਹਿਰ ਸਮੇਂ ਆਖਰੀ ਸਾਹ ਲਏ ਨੇ। ਰੇਸ਼ਮ ਕੌਰ ਬਾਲੀਵੁੱਡ ਗਾਇਕ ਦਲੇਰ ਮਹਿੰਦੀ ਦੀ ਕੁੜਮਣੀ ਸੀ, ਕਿਉਂਕਿ ਦਲੇਰ ਮਹਿੰਦੀ ਦੀ ਬੇਟੀ ਅਜੀਤ ਕੌਰ ਦਾ ਵਿਆਹ ਰੇਸ਼ਮ ਕੌਰ ਦੇ ਬੇਟੇ ਨਵਰਾਜ ਹੰਸ ਦੇ ਨਾਲ ਹੋਇਆ। ਰੇਸ਼ਮ ਕੌਰ ਦੇ ਦੇਹਾਂਤ ਦੇ ਕਾਰਨ ਘਰ ਦੇ ਵਿੱਚ ਸੋਗ ਦਾ ਮਾਹੌਲ ਪਸਰ ਗਿਆ। ਹੰਸਰਾਜ ਹੰਸ ਦੇ ਘਰ ਉਹਨਾਂ ਦੇ ਰਿਸ਼ਤੇਦਾਰ ਅਤੇ ਹੋਰ ਕਰੀਬੀ ਲੋਕ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚ ਰਹੇ ਨੇ। ਮਿਲੀ ਜਾਣਕਾਰੀ ਅਨੁਸਾਰ ਹੰਸਰਾਜ ਹੰਸ ਦੀ ਪਤਨੀ ਰੇਸ਼ਮ ਕੌਰ ਲੰਮੇ ਸਮੇਂ ਤੋਂ ਦਿਲ ਸੰਬੰਧੀ ਬਿਮਾਰੀ ਤੋਂ ਪੀੜਤ ਸੀ, ਜਿਸ ਕਰਕੇ ਕੁਝ ਦਿਨਾਂ ਤੋਂ ਜਲੰਧਰ ਦੇ ਟੈਗੋਰ ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਸੀ। ਹਾਲੇ ਕੁਝ ਦਿਨ ਪਹਿਲਾਂ ਹੀ ਬਿਮਾਰੀ ਦੇ ਚੱਲਦਿਆਂ ਉਹਨਾਂ ਦੇ ਸਟੰਟ ਵੀ ਪਾਇਆ ਗਿਆ ਸੀ, ਪਰ ਇਸ ਤੋਂ ਬਾਅਦ ਵੀ ਉਹਨਾਂ ਨੂੰ ਜ਼ਿਆਦਾ ਫਰਕ ਨਹੀਂ ਹੋਇਆ। ਰੇਸ਼ਮ ਕੌਰ 62 ਸਾਲ ਦੇ ਸਨ। ਰੇਸ਼ਮ ਕੌਰ ਦੇ ਭਰਾ ਪਰਮਜੀਤ ਸਿੰਘ ਨੇ ਦੱਸਿਆ ਹੈ ਕਿ ਦੁਪਹਿਰ ਕਰੀਬ 2 ਵਜੇ ਰੇਸ਼ਮ ਕੌਰ ਦਾ ਦੇਹਾਂਤ ਹੋਇਆ। ਪਿਛਲੇ 5 ਦਿਨਾਂ ਤੋਂ ਉਹ ਹਸਪਤਾਲ ਦੇ ਵਿੱਚ ਦਾਖਲ ਸਨ। ਉਹਨਾਂ ਕਿਹਾ ਕਿ ਪਹਿਲਾਂ ਉਹ ਕਾਫੀ ਠੀਕ-ਠਾਕ ਸੀ, ਪਰ ਕੁਝ ਦਿਨ ਪਹਿਲਾਂ ਅਚਾਨਕ ਉਹਨਾਂ ਨੂੰ ਪਹਿਲੀ ਵਾਰ ਅਟੈਕ ਆਇਆ ਸੀ, ਜਿਸ ਤੋਂ ਬਾਅਦ ਉਹਨਾਂ ਦੀ ਹਾਲਤ ਵਿਗੜਦੀ ਹੀ ਚਲੀ ਗਈ। ਉਹਨਾਂ ਦਾ ਅੰਤਿਮ ਸੰਸਕਾਰ ਹੰਸਰਾਜ ਹੰਸ ਦੇ ਜੱਦੀ ਪਿੰਡ ਸ਼ਫੀਪੁਰ ਵਿਖੇ ਵੀਰਵਾਰ 11 ਵਜੇ ਕੀਤਾ ਜਾਵੇਗਾ।
ਉੱਥੇ ਉਹਨਾਂ ਨੇ ਆਖਰੀ ਸਾਹ ਲਿਆ।
ਜੀ, ਕੋਈ ਬਿਮਾਰ ਸੀ ਕੋਈ?
ਬਿਮਾਰ ਪਹਿਲਾਂ ਤਾਂ ਕੋਈ ਜ਼ਿਆਦਾ ਪ੍ਰੋਬਲਮ ਨਹੀਂ ਸੀ, ਬਾਅਦ 'ਚ ਅਟੈਕ ਵੀ ਆਈ ਹੈ ਹਾਰਟ 'ਤੇ ਔਰ ਡਾਕਟਰ ਨੇ ਬਹੁਤ ਕੇਅਰ ਕੀਤੀ। ਸਾਡੇ ਬੇਟੇ ਦੋਨੇ ਉੱਥੇ ਸੀ, ਉਹ ਭਾਜੀ ਉੱਥੇ ਸਾਰੇ ਸੀਗੇ, ਲੇਕਿਨ ਉਹ ਉਸ ਮਾਲਕ ਨੂੰ ਮਨਜ਼ੂਰ।
ਕਿੰਨੇ ਵਜੇ ਦਾ ਅੰਤਿਮ ਸੰਸਕਾਰ ਦਾ ਟਾਈਮ ਰੱਖਿਆ?
ਕੱਲ੍ਹ ਸਵੇਰੇ 11 ਵਜੇ ਦਾ ਜਿਹੜਾ ਅੰਤਿਮ ਸੰਸਕਾਰ ਹੋਊਗਾ ਔਰ ਭਾਈ ਦਾ ਜਿਹੜਾ ਪਿੰਡ ਆ ਸਫੀਪੁਰ ਪਿੰਡ, ਪਿਛਲਾ ਇੱਥੋਂ 5-6 ਕਿਲੋਮੀਟਰ ਦੂਰ ਆ, ਉੱਥੇ ਕੀਤਾ ਜਾਊਗਾ ਸਵੇਰੇ 11 ਵਜੇ।
ਕਦੋਂ ਤੋਂ ਦਾਖਲ ਸੀਗੇ ਹਸਪੀਟਲ 'ਚ?
ਹਾਂਜੀ, ਪਿਛਲੇ 5 ਕੁ ਦਿਨ ਤੋਂ।
ਕਦੋਂ ਤੋਂ ਦਾਖਲ ਸੀ?
ਰਾਜੂ, ਥੱਲੇ ਕਰ ਥੋੜੀ।
ਬਿਲਕੁਲ, ਐਕਚੁਅਲੀ ਕੀ ਹੈ, ਲਾਈਫ ਦਾ ਜਿਹੜਾ ਮੈਂ ਤਾਂ ਗੁਜ਼ਰਿਆ ਇਸ ਦੌਰ 'ਚੋਂ, ਮੇਰੇ ਵਾਈਫ ਵੀ ਚੱਲ ਗਏ ਸੀ ਮੈਨੂੰ ਛੱਡ ਕੇ। ਅੱਜ ਅਸੀਂ ਮੇਰੇ ਦੋਸਤ ਨੇ ਬਨੀ ਸ਼ਰਮਾ ਜੀ, ਹੰਸ ਭਾਈ ਤੋਂ ਵੀ ਬੜੇ ਅੱਛੇ ਦੋਸਤ ਨੇ, ਅੱਜ ਅਸੀਂ ਉਹਨਾਂ ਦੀ ਵਾਈਫ ਦੇ ਭੋਗ ਤੇ ਆਏ ਸੀ ਤੇ ਉਹ ਖਬਰ ਅਜੇ ਮਤਲਬ ਅਜੇ ਉਹ ਗਮਾਂ 'ਚ ਹੀ ਸੀਗੇ ਆਪਾਂ, ਤੇ ਬਾਅਦ 'ਚ ਮੰਦਭਾਗੀ ਖਬਰ ਸੁਣਨ ਨੂੰ ਮਿਲੀ ਭਾਜੀ ਦੀ। ਔਰ ਤੁਸੀਂ ਤਾਂ ਸਾਰੇ ਰੋਜ਼ ਹੀ ਕਵਰ ਕਰਦੇ ਹੋ ਲੋਕਾਂ ਨੂੰ। ਜਿਹੜਾ ਟਾਈਮ ਹੁੰਦਾ ਨਾ ਤੁਹਾਡਾ 60 ਦੇ ਬਾਅਦ ਦਾ ਜਿਹੜਾ ਟਾਈਮ ਹੁੰਦਾ ਲਾਈਫ ਦਾ, ਇਹ ਐਸਾ ਸੁਨਹਿਰੀ ਹੁੰਦਾ ਜਿਸ ਤੁਹਾਨੂੰ ਹਮਸਫਰ ਦੀ ਬੜੀ ਲੋੜ ਹੁੰਦੀ ਹੈ, ਬੜੀ ਜ਼ਰੂਰਤ ਹੁੰਦੀ ਹੈ। ਇਸ ਮੌਕੇ ਭਾਬੀ ਦਾ ਛੱਡ ਜਾਣਾ ਜਿਹੜਾ ਉਹ ਬੜਾ ਦੁਖਦਾਈ ਹੈ ਸਾਰੇ ਪਰਿਵਾਰ ਲਈ। ਔਰ ਜਿੰਨੇ ਵੀ ਲੋਕ ਹੰਸ ਭਾਜੀ ਨੂੰ ਪਿਆਰ ਕਰਦੇ ਨੇ, ਉਹਨਾਂ ਦੇ ਮਿਊਜ਼ਿਕ ਨੂੰ ਪਿਆਰ ਕਰਦੇ ਨੇ ਜਾਂ ਉਹਨਾਂ ਦੇ ਬੱਚਿਆਂ ਨੂੰ ਪਿਆਰ ਕਰਦੇ ਨੇ, ਉਹ ਸਾਰੇ ਹੀ ਅੱਜ ਗਮ 'ਚ ਨੇ ਕਿ ਇਸ ਘੜੀ 'ਚ ਭਾਜੀ ਦੀ। ਤੁਸੀਂ ਲੋਕ ਵੀ ਬਹੁਤ, ਮੈਂ ਦੇਖਿਆ ਵੀ ਤੁਹਾਡੀਆਂ ਅੱਖਾਂ ਵੀ ਬਹੁਤ ਨਮ ਸੀ। ਇਹ ਲਾਈਫ ਇਵੇਂ ਚੱਲਦੀ ਹੈ ਜੀ ਵੀ ਜੋ ਮਾਲਕ ਨੂੰ ਮਨਜ਼ੂਰ ਹੈ ਤੇ ਉਹ ਇਹੀ ਹੋਣਾ ਹੁੰਦਾ। ਅਸੀਂ ਦੁਆ ਕਰਦੇ ਹਾਂ ਕਿ ਜਿਹੜਾ ਪਰਿਵਾਰ ਆ ਉਹ ਇਸ ਘਾਟਾ ਕਦੀ ਪੂਰਾ ਤਾਂ ਨਹੀਂ ਹੁੰਦਾ, ਪਰ ਚਲੋ ਮਾਲਕ ਇਹਨਾਂ ਨੂੰ ਬਲ ਬਖਸ਼ੇ, ਜਲਦੀ ਤੋਂ ਜਲਦੀ ਇਹਨੂੰ ਕਵਰ ਕਰਨ। ਬਾਕੀ ਬਹੁਤ ਬੁਰੀ ਖਬਰ ਹੈ ਪੰਜਾਬ ਦੇ ਲਈ, ਸਪੈਸ਼ਲੀ ਭਾਜੀ ਦੇ ਪਰਿਵਾਰ ਦੇ ਲਈ, ਕਿਉਂਕਿ ਅਸੀਂ ਲੋਕਾਂ ਨੇ ਅਫਸੋਸ ਕਰਕੇ ਚੱਲ ਜਾਣਾ, ਪਰ ਰੋਜ਼ ਜਦੋਂ ਬੰਦਾ ਆਪਣਾ ਕਮਰਾ ਬਹਿੰਦਾ, ਉਹ ਦੇਖਦਾ ਚੀਜ਼ਾਂ ਤੇ ਉਹ ਕਮੀਆਂ ਪੂਰੀਆਂ ਨਹੀਂ ਹੁੰਦੀਆਂ ਲਾਈਫ 'ਚ।
ਇੱਕਦਮ ਪਤਾ ਲੱਗਿਆ ਤਾਂ ਅਸੀਂ ਦੌੜੇ ਆਏ। ਔਰ ਹੰਸਰਾਜ ਹੰਸ ਜੀ ਇੱਕ ਉੱਘੀ ਸ਼ਖਸੀਅਤ ਹਨ, ਇੱਕ ਨਾਮੀ ਪਰਿਵਾਰ ਜਿਸ ਨੇ ਕਲਾ ਨਾਲ ਵੀ, ਸਿਆਸਤ ਵਿੱਚ ਵੀ ਔਰ ਸਮਾਜ ਸੇਵਾ, ਧਾਰਮਿਕ ਸੇਵਾ, ਇਹ ਸਭ ਕੁਝ ਨਿਭਾਇਆ ਹੋਇਆ ਇੱਕ ਸੋਹਣਾ ਸੁੰਦਰ ਪਰਿਵਾਰ। ਅੱਜ ਇਸ ਦੁੱਖ ਦੀ ਘੜੀ 'ਚ ਉਹਨਾਂ ਦਾ ਅਚਾਨਕ ਚਲੇ ਜਾਣਾ, ਜਿੱਥੇ ਉਹਨਾਂ ਦੇ ਪਰਿਵਾਰ ਨੂੰ ਇੰਨੀ ਵੱਡੀ ਸੱਟ ਵੱਜੀ ਹੈ, ਪੂਰੇ ਸਮਾਜ ਨੂੰ ਵੀ ਇੱਕ ਵੱਡਾ ਝਟਕਾ ਲੱਗਿਆ ਹੈ। ਖਾਸ ਤੌਰ 'ਤੇ ਮੈਂ bjp ਦੇ ਇਸ ਸਾਡੇ ਬਹੁਤ ਹੀ ਸੀਨੀਅਰ ਇਹ ਨੇਤਾ ਹਨ, ਉਹਨਾਂ ਦੇ ਇਸ ਦੁੱਖ ਦੀ ਘੜੀ ਵਿੱਚ ਉਹਨਾਂ ਦੇ ਨਾਲ ਦੁੱਖ ਸਾਂਝਾ ਕਰਨ ਆਏ ਹਾਂ ਔਰ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਦੁੱਖ ਸਹਿਣ ਦਾ ਉਹਨਾਂ ਨੂੰ ਸ਼ਕਤੀ ਮਿਲੇ ਔਰ ਆਪਣੇ ਇਸ ਦੁੱਖ ਨੂੰ ਉਹ ਸਹਿ ਸਕਣ। ਮੈਂ ਆਪਣੇ ਪੂਰੇ ਪਰਿਵਾਰ ਵੱਲੋਂ ਔਰ ਭਾਰਤੀ ਜਨਤਾ ਪਾਰਟੀ ਵੱਲੋਂ ਇਸ ਦੁੱਖ ਦੀ ਘੜੀ 'ਚ ਉਹਨਾਂ ਨੂੰ ਸਾਂਤਵਨਾ ਦਿੰਦੀ ਹਾਂ ਔਰ ਅਰਦਾਸ ਕਰਦੀ ਹਾਂ ਪਰਮਾਤਮਾ ਅੱਗੇ ਕਿ ਉਹਨਾਂ ਦੀ ਜੋ ਵਿਛੜੀ ਰੂਹ ਹੈ, ਉਸ ਨੂੰ ਪਰਮਾਤਮਾ ਸਦੀ ਲਈ ਸ਼ਾਂਤੀ।
ਕੁਛ ਨਹੀਂ ਯਾਰ, ਬੋਲ ਤਾਂ ਹੋ ਨਹੀਂ ਰਿਹਾ ਕੁਛ, ਕੀ ਬੋਲ ਸਕਦੇ ਹਾਂ ਜੀ। ਦੁਖਦਾਈ ਖਬਰ ਆ। ਸਾਰੇ ਆ ਰਹੇ ਆ ਕਿ ਭਾਜੀ ਹੰਸ ਨਾਲ ਜਿਨ੍ਹਾਂ ਜਿਨ੍ਹਾਂ ਦਾ ਸਨੇਹ ਆ, ਮੋਹ ਆ, ਮੁਹੱਬਤ ਆ, ਤੇ ਸਾਰੀ ਉਮਰ ਭੈਣ ਸਾਡੀ ਨੇ ਸਟਰਗਲ ਜਦੋਂ ਭਾਜੀ ਨੇ ਕੀਤੀ, ਹੰਸ ਨੇ, ਤੇ ਨਾਲ ਸਾਥ ਦਿੱਤਾ। ਆ ਹੁਣ ਵਕਤ ਆਇਆ ਸੀਗਾ ਚੰਗਾ ਟਾਈਮ ਦੇਖਣ ਦਾ, ਕਿਉਂਕਿ 20-25 ਸਾਲ ਤਾਂ ਸਟਰਗਲ ਦੇ ਵਿੱਚ ਹੀ ਲੰਘ ਜਾਂਦੇ ਆ। ਹੁਣ ਬੱਚਿਆਂ ਦੇ ਵਿਆਹ ਹੋ ਗਏ ਸੀ, ਹੁਣ ਪੋਤੇ ਪੋਤੀਆਂ ਦੇ ਵਿੱਚ ਬੈਠਣ ਦਾ ਸਮਾਂ ਆਇਆ ਸੀਗਾ। ਪਰਮਾਤਮਾ ਦਾ ਰੰਗ ਆ, ਪਤਾ ਨਹੀਂ ਲੱਗਦਾ ਇੱਥੇ ਕੀ ਹੋਈ ਜਾਂਦਾ ਭਰਾਵਾ। ਬਹੁਤ ਦੁਖਦਾਈ ਖਬਰ ਆ। ਹਰ ਇੱਕ ਦੇ ਦੁੱਖਾਂ ਸੁੱਖਾਂ ਦੇ ਵਿੱਚ ਖੜਨ ਵਾਲਾ ਸਾਡਾ ਭਰਾ।
ਤੇ ਇਸ ਪਰਿਵਾਰ ਨੂੰ ਵਾਹ ਚੜ੍ਹਦੀ ਕਲਾ 'ਚ ਰੱਖੇ ਮਹਾਰਾਜ ਸੱਚੇ ਪਾਤਸ਼ਾਹ, ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਬਸ ਇਹੀ ਕਹਿ ਸਕਦਾ।
ਮੰਮੀ ਤੁਸੀਂ ਪਹਿਲਾਂ ਵੀ ਮੰਮੀ ਜੀ, ਪਹਿਲਾਂ ਤੁਸੀਂ ਮਿਲਦੇ ਸੀ, ਕੋਈ ਗੱਲਬਾਤ, ਕੋਈ ਯਾਦਗਾਰ
ਕੋਈ ਯਾਦ ਤੁਸੀਂ
ਬਹੁਤ ਪਿਆਰਾ
ਹੋਵੇ ਕੋਈ?
ਸਾਂਝੀ ਕਰਨੀ ਚਾਹੋ?
ਸਮਾਂ, ਹੁਣ ਦਾ ਨਹੀਂ, ਮੇਰਾ ਤਾਂ 30 ਸਾਲ ਤੋਂ ਮੁਹੱਬਤ ਆ। ਤੇ ਮੈਂ ਭਾਬੀ ਨਹੀਂ ਕਿਹਾ, ਮੈਂ ਤਾਂ ਹੀ ਭੈਣ ਕਿਹਾ ਨਾ, ਸਾਡੀ ਤਾਂ ਭੈਣ ਸੀ ਵੱਡੀ।
ਤੁਹਾਨੂੰ ਦੱਸ ਦਈਏ ਕਿ ਹੰਸਰਾਜ ਹੰਸ ਨੂੰ ਇਹ ਮੰਦਭਾਗੀ ਖਬਰ ਅਜਿਹੇ ਸਮੇਂ ਦੇ ਵਿੱਚ ਮਿਲੀ ਹੈ ਜਦੋਂ 16 ਦਿਨ ਬਾਅਦ ਯਾਨੀ ਕਿ 18 ਅਪ੍ਰੈਲ ਨੂੰ ਹੰਸਰਾਜ ਹੰਸ ਦੀ ਮੈਰਿਜ ਐਨੀਵਰਸਰੀ ਸੀ ਅਤੇ ਪਰਿਵਾਰ ਵੱਲੋਂ ਇਸ ਨੂੰ ਮਨਾਉਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਸਨ। ਜਲੰਧਰ ਤੋਂ ਰਾਜੂ ਗੁਪਤਾ ਦੀ ਰਿਪੋਰਟ, Hamdard TV।